ਸਵਾਗਤ ਹੈ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਬੀਤੇ ਦਿਨੀ ਹੁਸ਼ਿਆਰਪੁਰ ਦੀ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਵਿਖੇ ਨਸ਼ਾ ਵਿਰੋਧੀ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ ਸੀ ਤੇ ਇਸ ਦੌਰਾਨ ਯੂਨੀਵਰਸਿਟੀ ਵੱਲੋਂ ਵਿਦਿਆਰਥੀਆਂ ਦੇ ਵੱਖ-ਵੱਖ ਮੁਕਾਬਲੇ ਵੀ ਕਰਵਾਏ ਗਏ ਸਨ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਮੁਕਾਬਲਿਆਂ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਭਰ ਚੋਂ 60 ਤੋਂ ਵਧੇਰੇ ਸਕੂਲਾਂ ਵੱਲੋਂ ਭਾਗ ਲਿਆ ਗਿਆ ਸੀ ਤੇ ਤਕਰੀਬਨ 2500 ਵਿਦਿਆਰਥੀਆਂ ਵੱਲੋਂ ਇਹਨਾਂ ਮੁਕਾਬਲਿਆਂ ਦੇ ਵਿੱਚ ਭਾਗ ਲਿਆ ਗਿਆ ਸੀ। ਤੇ ਯੂਨੀਵਰਸਿਟੀ ਵੱਲੋਂ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ, ਜਿਵੇਂ ਕਿ ਕੁਇਜ਼ ਕੰਪੀਟੀਸ਼ਨ, ਸਲੋਗਨ ਲਿਖਣ ਦੇ ਮੁਕਾਬਲੇ, ਗਿੱਧਾ ਅਤੇ ਭੰਗੜੇ ਦੇ ਮੁਕਾਬਲੇ ਤੇ ਇਸ ਤੋਂ ਇਲਾਵਾ ਪੋਸਟਰ ਮੇਕਿੰਗ ਸਮੇਤ ਹੋਰ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ ਸਨ। ਤੇ ਇਹਨਾਂ ਮੁਕਾਬਲਿਆਂ 'ਚ ਹੁਸ਼ਿਆਰਪੁਰ 'ਚ ਸਿੱਖਿਆ ਦੀ ਨਰਸਰੀ ਵਜੋਂ ਜਾਣੇ ਜਾਂਦੇ HIS EXCELLENT institute ਦੇ ਵਿਦਿਆਰਥੀਆਂ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਹੋਇਆਂ ਓਵਰਆਲ ਪਹਿਲਾ ਰੈਂਕ ਹਾਸਲ ਕੀਤਾ ਗਿਆ। ਤੇ ਇਸ ਦੌਰਾਨ ਜੇਕਰ ਆਪਾਂ HIS EXCELLENT institute ਦੇ ਵਿਦਿਆਰਥੀਆਂ ਦੀ ਗੱਲ ਕਰੀਏ, ਪ੍ਰਬੰਧਕਾਂ ਦੀ ਗੱਲ ਕਰੀਏ, ਤਾਂ ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਅੱਜ ਹੁਸ਼ਿਆਰਪੁਰ ਦੇ HIS EXCELLENT institute ਵਿਖੇ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਪ੍ਰਬੰਧਕ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ HIS excellent ਦੇ ਵਿਦਿਆਰਥੀਆਂ ਨੂੰ ਟਰਾਫੀ ਦੇ ਕੇ ਸਨਮਾਨਿਤ ਵੀ ਕੀਤਾ ਜਾਂਦਾ ਹੈ ਤੇ ਇਸ ਮੌਕੇ ਉਹਨਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਪਰੰਤੂ ਇਸ ਦੌਰਾਨ ਜੇਕਰ ਆਪਾਂ HIS EXCELLENT institute ਦੇ MD doctor ਆਸ਼ੀਸ਼ ਸਰੀਨ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਹਰ ਸਾਲ ਹੀ HIS EXCELLENT institute ਦੇ ਵਿਦਿਆਰਥੀ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਵੱਡੇ ਪੱਧਰ ਤੇ ਨਾਮਣਾ ਖੱਟਦੇ ਨੇ ਤੇ ਇੰਸਟੀਚਿਊਟ ਦੇ ਨਾਲ-ਨਾਲ ਆਪਣੇ ਮਾਪਿਆਂ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਨਾਮ ਪੰਜਾਬ ਅਤੇ ਦੇਸ਼ ਭਰ ਦੇ ਵਿੱਚ ਰੋਸ਼ਨ ਕਰਦੇ ਨੇ।
ਮੇਰਾ ਨਾਮ ਡਾਕਟਰ ਕੁਲਦੀਪ ਵਾਲੀਆ ਹੈ। ਮੈਂ Director Admissions and Marketing and Dean Student Welfare ਹਾਂ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ 'ਚ।
ਜੀ ਮੈਮ, ਲਾਸਟ ਯੂਨੀਵਰਸਿਟੀ ਦੇ ਵਿੱਚ ਇੱਕ ਇਵੈਂਟ ਹੁੰਦਾ ਆਰਗੇਨਾਈਜ਼ ਐਂਟੀ ਡਰੱਗਸ ਨੂੰ ਲੈ ਕੇ, ਤਾਂ ਕੀ ਕੰਪੀਟੀਸ਼ਨ ਸੀ, ਤਾਂ ਹਿਸ ਦੀ ਕੀ ਭੂਮਿਕਾ ਰਹੀ ਉਸ ਵਿੱਚ?
ਪਿਛਲੇ 5 ਸਾਲਾਂ ਤੋਂ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਇੱਕ ਇਵੈਂਟ ਕਰਵਾ ਰਹੀ ਹੈ ਐਂਟੀ ਡਰੱਗ ਕੈਂਪੇਨਸ ਨੂੰ ਲੈ ਕੇ ਔਰ ਇਹ ਲੋਕਲ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਅਸੀਂ ਇਹ ਹਰ ਸਾਲ ਇਵੈਂਟ ਕਰਵਾਈਦਾ ਹੈ। ਇਹਦੀ ਮੇਨ ਥੀਮ ਜਿਹੜੀ ਹੈ ਉਹ ਐਂਟੀ ਡਰੱਗ ਨੂੰ ਲੈ ਕੇ ਹੀ ਹੁੰਦੀ ਹੈ ਔਰ ਇਹਦੇ ਵਿੱਚ ਖਾਸ ਕਰਕੇ ਪਲੱਸ 2 ਲੈਵਲ ਦੇ, ਪਲੱਸ 1, ਪਲੱਸ 2 ਲੈਵਲ ਦੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਜਿਹੜੇ ਸਟੂਡੈਂਟਸ ਨੇ ਉਹ ਪਾਰਟੀਸਿਪੇਟ ਕਰਦੇ ਹੈ, ਜਿਹਦੇ ਵਿੱਚ ਅਸੀਂ ਵੱਖ-ਵੱਖ ਕੰਪੀਟੀਸ਼ਨਸ ਕਰਵਾਉਂਦੇ ਹਾਂ, ਜਿਵੇਂ ਕਿ ਪੋਸਟਰ ਮੇਕਿੰਗ ਕੰਪੀਟੀਸ਼ਨ ਹੈ, ਸਲੋਗਨ ਰਾਈਟਿੰਗ ਕੰਪੀਟੀਸ਼ਨ ਹੈ, ਐਸੇ ਰਾਈਟਿੰਗ ਹੈ, ਡਿਬੇਟ ਹੈ, ਬਟ ਉਹਨਾਂ ਦਾ ਥੀਮ ਜਿਹੜਾ ਹੈ ਉਹ ਐਂਟੀ ਡਰੱਗ ਹੀ ਰਹਿੰਦਾ ਹੈ। ਇਹਦਾ ਮੇਨ ਮਕਸਦ ਇਹ ਹੈ ਕਿ ਇਸ ਸਟੇਜ ਤੇ ਅਸੀਂ ਬੱਚਿਆਂ ਨੂੰ ਸੈਂਸਿਟਾਈਜ਼ ਕਰ ਸਕੀਏ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਉਹਨਾਂ ਨੇ ਅਵੇਅਰ ਹੋਣਾ ਹੈ, ਤਾਂ ਕਿ ਉਹ ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਸੁਚੱਜੇ ਢੰਗ ਦੇ ਨਾਲ ਅੱਗੇ ਵਧਾ ਸਕਣ।
ਜੀ, ਤਾਂ ਪੂਰੇ ਡਿਸਟ੍ਰਿਕਟ, ਆਲ ਓਵਰ ਡਿਸਟ੍ਰਿਕਟ ਤੋਂ ਸਕੂਲਸ ਨੇ ਪਾਰਟਿਸਿਪੇਟ?
ਜੀ, ਆਲ ਓਵਰ ਡਿਸਟ੍ਰਿਕਟ 60 ਪਲੱਸ ਸਕੂਲਸ ਇਹਦੇ ਵਿੱਚ ਸਕੂਲਸ ਨੇ ਪਾਰਟੀਸਿਪੇਟ ਕੀਤਾ ਸੀਗਾ।
ਸਟੂਡੈਂਟਸ ਕਿੰਨੇ ਸੀ?
2500 ਪਲੱਸ ਸਟੂਡੈਂਟਸ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ।
ਤੇ ਹਿਸ ਦੀ ਇਹਦੇ ਵਿੱਚ, HIS EXCELLENT institute?
Exactly, HIS excellent ਦਾ ਹਮੇਸ਼ਾ ਹੀ ਬਹੁਤ ਅੱਛਾ ਯੋਗਦਾਨ ਰਹਿੰਦਾ ਨੇ।
HIS EXCELLENT ਦੇ ਸਟੂਡੈਂਟਸ ਨੇ ਬਹੁਤ ਅੱਛਾ ਪਰਫਾਰਮ ਕੀਤਾ ਔਰ ਇਸ ਸਿਨਰਜੀ ਦੇ ਵਿੱਚ ਅਸੀਂ ਇੱਕ ਅਟਰੈਕਸ਼ਨ ਇਹ ਹੁੰਦੀ ਹੈ ਕਿ ਓਵਰਆਲ ਜਿਹੜੇ ਹੈ ਉਹ ਪ੍ਰਾਈਜ਼ਸ ਦੇਈਦੇ ਆ, ਓਵਰਆਲ ਵਿਨਰ ਸਿਲੈਕਟ ਕਰੀਦੇ ਆ, ਜਿੰਨੀ ਬੱਚਿਆਂ ਦੀ ਪਾਰਟੀਸਪੇਸ਼ਨ ਹੁੰਦੀ ਹੈ ਤੇ ਵਿਨਰਸ ਹੁੰਦੇ ਆ। ਤੋ ਇਸ ਵਾਰ ਦੀ ਜਿਹੜੀ ਓਵਰਆਲ ਫਸਟ ਪੋਜੀਸ਼ਨ ਟਰੋਫੀ ਹੈਗੀ ਹੈ, ਉਹ HIS EXCELLENT institute Hoshiarpur ਚ ਗਈ ਹੈ।
ਕਿਹੜੀ ਕੰਪੀਟੀਸ਼ਨ 'ਚ?
ਸਾਰੇ ਕੰਪੀਟੀਸ਼ਨਸ ਜਿਵੇਂ ਹੁੰਦੇ ਆ, ਪੋਸਟਰ ਮੇਕਿੰਗ ਹੈ, ਸਲੋਗਨ ਰਾਈਟਿੰਗ ਹੈ। ਸੋ ਜਿੰਨੇ ਜ਼ਿਆਦਾ ਇਵੈਂਟਸ ਵਿੱਚ ਬੱਚਾ ਪਾਰਟਿਸਿਪੇਟ ਕਰੇਗਾ ਔਰ ਉਹਨਾਂ ਦੀ ਪੋਜੀਸ਼ਨਸ ਹੁੰਦੀ ਆ, ਉਸ ਬੇਸ ਤੇ ਅਸੀਂ ਓਵਰਆਲ ਟਰੋਫੀ ਜਿਹੜੀ ਉਹ ਡਿਕਲੇਅਰ ਕਰੀਦੀ ਹੈ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਬੇਦੀ ਹੈ ਔਰ ਮੈਂ Director Marketing Admissions Department, Rayat Bahra Professional University।
ਇਹ ਜੀ ਯੂਨੀਵਰਸਿਟੀ ਵੱਲੋਂ ਐਂਟੀ ਡਰੱਗ ਕੰਪੀਟੀਸ਼ਨ ਜਿਹੜਾ ਆਰਗੇਨਾਈਜ਼ ਕੀਤੇ ਗਏ ਸੀ, ਆਪਾਂ ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਯੂਥ ਹੈ ਬਹੁਤ ਜ਼ਿਆਦਾ ਗਲਤਾਨ ਹੋ ਰਿਹਾ ਨਸ਼ਿਆਂ ਦੇ ਵਿੱਚ ਤੇ ਸਮੇਂ-ਸਮੇਂ ਤੇ ਤੁਹਾਡੇ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਜਾਂ ਹੋਰ ਲੋਕਲ ਬੋਡੀਜ਼ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ।
ਜੀ, ਜਿਸ ਤਰ੍ਹਾਂ ਕਿ ਡਾਕਟਰ ਕੁਲਦੀਪ ਵਾਲੀਆ ਮੈਮ ਨੇ ਵੀ ਕਿਹਾ ਕਿ ਅਸੀਂ ਪਿਛਲੇ 5 ਸਾਲ ਤੋਂ ਇਹ ਪ੍ਰੋਗਰਾਮ ਚਲਾ ਰਹੇ ਹਾਂ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਸਟੂਡੈਂਟਸ ਜਿਹੜੇ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਆ, ਉਹ ਹਰ ਸਾਲ ਹੀ ਪਾਰਟਿਸਿਪੇਟ ਕਰਦੇ ਆ। ਸਾਡੀ ਇੱਕ ਸੋਸ਼ਲ ਰਿਸਪੌਂਸਿਬਿਲਟੀ ਦੇ ਤਹਿਤ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੈਂਸਿਟਾਈਜ਼ ਕਰੀਏ towards drug and their career ਔਰ ਉਹਦੇ ਵਿੱਚ ਡਾਕਟਰ ਆਸ਼ੀਸ਼ ਸਰੀਨ HIS excellent academy ਵੱਲੋਂ ਆਪਣੇ ਬੱਚੇ ਹਰ ਸਾਲ ਹੀ ਸਾਡੇ ਕੋਲ ਭੇਜਦੇ ਆ ਔਰ ਇਸ ਵਾਰੀ ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬੱਚਿਆਂ ਨੂੰ ਬਹੁਤ ਮਿਹਨਤ ਨਾਲ ਤਿਆਰੀ ਕਰਵਾਈ ਔਰ ਇਸ ਕੰਪੀਟੀਸ਼ਨ ਦਾ ਹਿੱਸਾ ਬਣਾਇਆ ਤੇ ਪਹਿਲੀ ਪੋਜੀਸ਼ਨ ਹਾਸਲ ਕੀਤੀ। ਸੋ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ।
ਸਭ ਤੋਂ ਪਹਿਲਾਂ ਮੈਂ HIS institute ਦੇ ਉੱਤੇ ਜੋ ਸ਼ਹਿਰ ਨੇ ਵਿਸ਼ਵਾਸ ਦਿਖਾਇਆ ਹੈ, ਉਹਦੇ ਲਈ ਮੈਂ ਸ਼ਹਿਰ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਆਪਣੇ ਬੱਚੇ, ਆਪਣੀ ਸਭ ਤੋਂ ਬਹੁਮੂਲਿਆ ਚੀਜ਼ ਹਿਜ਼ ਨੂੰ ਦਿੱਤੀ ਔਰ ਅਸੀਂ ਬੱਚੇ ਦੀ ਹੋਲਿਸਟਿਕ ਡਿਵੈਲਪਮੈਂਟ ਉਹਦੇ 'ਚ ਕੀਤੀ ਹੈ। ਨਾ ਸਿਰਫ ਐਕੈਡੈਮਿਕਲੀ ਸਾਡਾ ਬੱਚੇ ਜਿਹੜੇ ਹੈ ਉਹ ਪੰਜਾਬ ਦੇ ਵਿੱਚ ਵੱਡੇ ਰੈਂਕਸ 'ਤੇ ਆ ਰਹੇ ਆ। ਪਤਾ ਥੋੜ੍ਹੀ ਦੇਰ ਪਹਿਲਾਂ ਹੀ ਸਾਡੀ ਦੀਕਸ਼ਾ ਬੱਦਨ ਲੜਕੀ ਜਿਹੜੀ ਹੈ 274 ਰੈਂਕ ਲੈ ਕੇ ਪੰਜਾਬ 'ਚ ਨੰਬਰ 1 ਆਈ ਸੀਗੀ IIT competition ਦੇ ਅੰਦਰ, ਜੋ ਕਿ ਇੰਡੀਆ ਦਾ ਸਭ ਤੋਂ ਟਫ ਕੰਪੀਟੀਸ਼ਨ ਹੈ। ਉਹਦੇ ਨਾਲ ਨਾਲ ਬੱਚੇ ਸਾਡੇ ਮੈਰਿਟਸ 'ਚ ਵੀ ਆਉਂਦੇ ਆ ਔਰ ਇਸ ਦੇ ਨਾਲ ਹੀ ਬੱਚੇ ਜਿਹੜੇ ਹੈ ਓਵਰਆਲ ਡਿਵੈਲਪਮੈਂਟ ਕਰਦੇ ਹੋਏ ਯੂਨੀਵਰਸਿਟੀਜ਼ ਵੱਲੋਂ ਔਰਗਨਾਈਜ਼ਡ ਫੰਕਸ਼ਨਸ ਦੇ ਵਿੱਚ, ਚਾਹੇ ਉਹ ਭੰਗੜਾ ਹੋਵੇ, ਚਾਹੇ ਉਹ ਗਿੱਧਾ ਹੋਵੇ, ਚਾਹੇ ਉਹ ਕੁਇਜ਼ ਹੋਵੇ, ਚਾਹੇ ਉਹ ਓਵਰ 40 ਤੋਂ ਵੱਧ ਕੰਪੀਟੀਸ਼ਨਸ ਉੱਥੇ ਸੀਗੇ, ਉਹਨਾਂ ਸਾਰਿਆਂ ਦੇ ਵਿੱਚ ਹੀ ਗੋਲਡ ਮੈਡਲ, ਸਿਲਵਰ ਮੈਡਲ ਜਿੱਤ ਕੇ ਉਹਨਾਂ ਨੇ ਓਵਰਆਲ 60 ਤੋਂ ਪਲੱਸ ਸਕੂਲ ਔਰ 2500 ਬੱਚਿਆਂ ਨੂੰ ਪਛਾੜਦੇ ਹੋਏ ਜਿਹੜਾ ਹੈ ਇਹ ਪਹਿਲਾ ਸਥਾਨ ਹਾਸਲ ਕੀਤਾ ਹੈ। ਮੈਂ ਸਾਰੇ ਬੱਚਿਆਂ ਨੂੰ ਔਰ ਉਹਨਾਂ ਦੇ ਮਾਂ-ਬਾਪ ਨੂੰ ਇਸ ਅਚੀਵਮੈਂਟ ਲਈ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ।